ਆਪਣੇ ਨੇ ਜੋ ਮਰਜ਼ੀ ਕਰ ਲਓ। ਆ ਸ਼ਾਰਟ ਕਰ ਲਾ, ਪੋਸਟਮਾਰਟਮ ਦੀ ਸੜਕ ਆ ਰਿਹਾ, ਬੜੀ ਖੁੱਲੇ ਕਮਰਾ ਖੁੱਲਾ ਖੁੱਲਾ, ਚੱਲ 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 ਚੱਲ।
ਸਟੈਂਡਰਡ ਆ, ਡਿਊਟੀ ਕਰਦਾ ਸਿਵਲ ਹਸਪੀਟਲ ਬਟਾਲਾ 'ਚ।
ਜਿਹੜੀ ਰਾਤ ਦੀ ਇੰਸੀਡੈਂਟ ਹੋਇਆ ਵਾ, ਕਿੰਨੀਆਂ ਡੈੱਡ ਬੋਡੀ ਆਈਆਂ ਨੇ?
ਇਹ ਦੋ ਆਈਆਂ ਵਾ।
ਕੀ ਕੀ ਨਾਮ ਹੈ?
ਨਾਂ ਦਾ ਨਹੀਂ ਪਤਾ, ਸਿਰਫ ਇੰਨਾ ਪਤਾ ਕਿ ਜੱਗੂ ਭਗਵਾਨਪੁਰੀਆ ਦੀ ਇੱਕ ਮਾਤਾ ਜੀ ਆ ਤੇ ਇੱਕ ਉਹਨਾਂ ਦਾ ਗਨਮੈਨ ਆ।
ਕੋਈ
ਗਿਆਰਾਂ ਬਾਰਾਂ ਵਜੇ ਤੱਕ ਹੋ ਜਾਣਾ।
ਡਾਕਟਰ ਨਾਲ ਗੱਲਬਾਤ ਹੋਈ ਹੈ, ਕਦੋਂ ਤੱਕ ਆ?
ਹਾਂਜੀ, ਡਾਕਟਰ ਸਾਹਿਬ ਨੇ ਦੱਸਿਆ ਕਿ ਬਾਰਾਂ ਕੁ ਵਜੇ ਤੱਕ ਪੁਲਿਸ ਵਾਲਿਆਂ ਨਾਲ ਉਹਨਾਂ ਦੀ ਗੱਲ ਹੋਈ ਆ ਕਿ ਪੋਸਟਮਾਰਟਮ ਵਾਲੇ ਆ ਜਾਣੇ।
ਮਾਤਾ ਕਿਹਦੀ, ਉਹ ਕੌਣ ਉਹ ਕੌਣ ਵਾ ਤੇ?
ਉਹ ਜੱਗੂ ਭਗਵਾਨਪੁਰੀਆ ਦੀ ਮਾਤਾ ਜੀ ਆ।
ਹਾਂ, ਜਿਹੜਾ ਗੈਂਗਸਟਰ?
ਹਾਂਜੀ, ਗੈਂਗਸਟਰ। ਤੇ ਦੂਸਰੀ ਜਿਹੜੀ ਆ।
बोलो, इधर लगाए लाइट लाइट। सर, आपका नाम?
मेरा नाम रंजीत कुमार।
क्या काम करते हैं आप?
वाल श- रात को आई थी साढ़े नौ दस बजे, ये गन शॉट हुआ है। गोलियां।
कितनी बॉडी थी? कितनी बॉडी आई?
दो बॉडियाँ।
ये किनकी बॉडी? बॉडी इधर
हाँ।
भाई, पीछे तो ये दो है।
ਇਹ ਮਾਤਾ ਜੀ ਆ, ਇਹ ਗਨਮੈਨ।
ठीक कर दो।
ਜਾਣੇ ਹੁਣ ਕਦੇ ਕਦੇ ਕੀ ਵੈਰ ਇਹਨਾਂ ਦਾ, ਉਹ ਉਹਨਾਂ ਦਾ ਕੋਈ ਜਾਤੀ ਵੈਰ ਤੇ ਹੈ ਨਹੀਂ ਕੋਈ ਕਿਸੇ ਦਾ ਉਹਦਾ ਉਹਦੇ ਨਾਲ ਕਿਸੇ ਨਾਲ, ਪਰ ਜੋ ਵੀ ਉਹ ਜੱਗੂ ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਆਪਣੇ ਮੁੰਡੇ ਬਾਗ, ਕੋਈ ਏਡੀ ਗੱਲ ਨਹੀਂ ਹੈਗੀ ਕੋਈ। ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ। ਬਿਲਕੁਲ ਇੱਕ ਕੋਈ ਗੱਲ ਨਹੀਂ ਕਹਿਣਾ। ਉਹ ਉਹ ਤਾਂ ਹੀ ਪਿੰਡ ਦਾ ਇਹਨਾਂ ਉਹਨਾਂ ਨਾਲ ਪਿਆਰ ਉੱਦਾਂ ਹੀ ਇਹਨਾਂ ਨਾਲ ਹੈ। ਉਹ ਪਿੰਡ ਭੇਖੋ ਵਾਲੇ ਦਾ ਹੈ।
ਅੱਛਾ, ਰਿਸ਼ਤੇਦਾਰ ਨਹੀਂ ਹੈਗਾ ਇਹਨਾਂ ਦਾ?
ਰਿਸ਼ਤੇਦਾਰ ਨਹੀਂ, ਮਤਲਬ ਮਜਬੀ ਸਿੰਘ ਸੀ ਉਹ ਤੇ ਕੋਈ ਉੱਦਾਂ ਵੈਸੇ ਹੀ ਪਿਆਰ ਹੈ ਉਹਨਾਂ ਨਾਲ।
ਠੀਕ ਹੈ, ਕੌਣ ਕੌਣ?
ਇਹ ਕੱਲ ਸ਼ਾਮ ਨੂੰ ਨੌ ਸਾਢੇ ਨੌ ਵਜੇ ਆਈਆਂ ਬੋਡੀਆਂ, ਠੀਕ ਹੈ ਜੀ। ਜੱਗੂ ਭਗਵਾਨਪੁਰੀਆ ਦੀ ਇੱਕ ਮਾਂ ਵਾ ਤੇ ਇੱਕ ਉਹਦਾ ਗਨਮੈਨ ਆ।
ਅੱਛਾ।
ਤੇ ਮੋਰਚਰੀ ਚ ਕੱਲ੍ਹ ਦੀਆਂ ਰੱਖ ਦਿੱਤੀਆਂ ਨੇ। ਹੁਣ ਜਦੋਂ ਹੀ ਪੁਲਿਸ ਪੇਪਰ ਆਉਣਗੇ, ਪੁਲਿਸ ਵਾਲੇ ਆਉਣਗੇ, ਉਦੋਂ ਅਸੀਂ ਡਾਕਟਰ ਸਾਹਿਬ ਆਉਣਗੇ ਨਾਲ, ਜੋ ਵੀ ਕਾਰਵਾਈ ਹੋਏਗੀ ਉਹ ਕਰਕੇ ਤੇ ਬੋਡੀਆਂ ਦੇ ਦੇਣੀਆਂ ਉਹਨਾਂ ਨੂੰ।
ਅਜੇ ਪੋਸਟਮਾਰਟਮ ਨਹੀਂ ਹੋਇਆ ਜੀ?
ਪੋਸਟਮਾਰਟਮ ਨਹੀਂ ਅਜੇ ਹੋਇਆ, ਹੋਣਾ ਵਾ। ਜਿੰਨੇ ਚਿਰ ਪੁਲਿਸ ਪੇਪਰ ਨਹੀਂ ਆਉਂਦੇ ਤਿਆਰ ਹੋ ਕੇ, ਠੀਕ ਹੈ ਨਾ, ਫੇਰ ਹੋਏਗਾ ਪੋਸਟਮਾਰਟਮ।
ਹਾਦਸਾ ਸਾਰੇ ਹੁਣ ਅਸੀਂ ਉੱਥੇ ਖੁਦ ਹਾਂ, ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ, ਉਹਨਾਂ ਦੇ ਰਿਲੇਟਡ ਫਿਰ ਤੁਹਾਨੂੰ ਦੱਸਾਂਗੇ ਸਾਰਾ।
नहीं, क्या हुआ, क्या थे, कौन थी ये जो लेडी जिनके जग्गू जी की मदद थी?
ਮਦਰ ਜੀ ਮੇਰੀ ਤਾਈ ਜੀ ਲੱਗਦੇ।
इनकी मदद थी?
ਆ ਮੇਰੇ ਮੰਮਾ ਜੀ ਨੇ, ਇਹ ਸਰਪੰਚ ਨੇ ਪਿੰਡ ਦੇ, ਅਸੀਂ ਉੱਥੇ ਆਏ, ਉਹਨਾਂ ਦੀ ਸਿਸਟਰ ਵੀ ਲੱਗਦੇ ਨੇ।
तो ये ये क्या किनकी मदर लगते थे ये?
हाँ जी।
ये किनके मदर थे जिनकी डेथ हुई है?
ये जग्गू भगवानपुरिया के मदर थे।
तो पुलिस ने अभी तक कोई कार्रवाई नहीं की, डेथ किसी को पकड़ा नहीं?
नहीं किया है, लेकिन वो अपनी भी अभी कर रहे हैं ना, क्योंकि रात के टाइम को हुआ था जो भी हुआ था।
तो कितने बंदे इसमें मरे हुए हैं?
वो जो बाइक पर आए थे वो दो ही थे।
नहीं, जिनकी डेथ हुई कितने बंदों की डेथ हुई?
दो दो जनों की हुई है।
दूसरे भाई साहब कौन थे?
दूसरे करण ही एक लड़का था हमारा, वो जो साथ में रहता था,
ਉਹ ਕੀ ਲੱਗਦਾ ਦਾ ਕਰਨ ਤੁਹਾਡਾ ਭਾਜੀ?
वो भी रिश्तेदार ही लगता है आपका?
ਉਹ ਵੀ ਨੋਨ ਹੀ ਸਾਡਾ, ਇਦਾਂ ਹੀ ਰਿਸ਼ਤੇਦਾਰ।
तो क्या कार्रवाई की मांग करते हैं आप?
ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ, ਉਹ ਅਸੀਂ ਵੀ ਜੋ ਅਸੀਂ ਬਿਆਨ ਦਵਾਂਗੇ ਸਰ ਹੁਣੀ ਉਹਨਾਂ ਤੇ ਨਿਰਭਰ ਉਤਰਨਗੇ ਤੇ ਸਾਡੀ ਮਤਲਬ ਮਦਦ ਕਰਨਗੇ ਸਰ।
क्या मांग क्या करते हैं हम, क्या मांग करते हैं? क्या मांग क्या करते हैं, आपकी क्या मांग है?
ਮੰਗ ਇਹੋ, ਤੁਹਾਨੂੰ ਪਤਾ ਹੀ ਸਰ, ਹੋਏ ਹੁਣੇ ਬਿਆਨ ਦਵਾਂਗੇ ਆਪਣੇ ਤੇ ਫੇਰ ਹੀ ਜੇ ਬਾਕੀ ਤੁਹਾਡੀ ਬਹੁਤ।